ਦਰਸ਼ਕੋ, Punjab Plus ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਇੱਕ ਐਸੀ ਮਹਾਨ ਸ਼ਖਸੀਅਤ ਦੇ ਕੋਲੇ, ਜਿਨੇ ਆਪਣਾ 20 ਸਾਲ ਦਾ ਲੰਬਾ ਅਰਸਾ ਜਿਹੜਾ ਹੈਗਾ ਉਹ ਸੇਵਾ 'ਚ ਗੁਜ਼ਾਰਿਆ ਲੋਕਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਗਾਉਣ ਦੇ ਲਈ ਔਰ ਹਮੇਸ਼ਾ ਪੋਜ਼ਿਟਿਵ ਵਾਈਬਸ ਜਿਹੜੀਆਂ ਹੈਗੀਆਂ ਲੋਕਾਂ ਨੂੰ ਦਿੱਤੀਆਂ।
ਵਾਹਿਗੁਰੂ, ਵਾਹਿਗੁਰੂ।
ਦਰਸ਼ਕੋ, Punjab Plus ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਇੱਕ ਐਸੀ ਮਹਾਨ ਸ਼ਖਸੀਅਤ ਦੇ ਕੋਲੇ, ਜਿਨੇ ਆਪਣਾ 20 ਸਾਲ ਦਾ ਲੰਬਾ ਅਰਸਾ ਜਿਹੜਾ ਹੈਗਾ ਉਹ ਸੇਵਾ 'ਚ ਗੁਜ਼ਾਰਿਆ ਲੋਕਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਗਾਉਣ ਦੇ ਲਈ ਔਰ ਹਮੇਸ਼ਾ ਪੋਜ਼ਿਟਿਵ ਵਾਈਬਸ ਜਿਹੜੀਆਂ ਹੈਗੀਆਂ ਲੋਕਾਂ ਨੂੰ ਦਿੱਤੀਆਂ ਔਰ ਹਮੇਸ਼ਾ ਹਰ ਕਾਰਜ ਦੇ ਵਿੱਚ, ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ। ਅੱਜ ਅਸੀਂ ਇਹਨਾਂ ਨੂੰ ਮਿਲ ਰਹੇ ਹਾਂ ਦਰਬਾਰ ਸਾਹਿਬ, ਜਿਹੜਾ ਕਿ ਸਰੋਵਰ ਦੇ ਕੋਲ ਅਸੀਂ ਬਿਲਕੁਲ ਬੈਠੇ ਹੋਏ, ਉਸ ਤਰਨਤਾਰਨ ਸਾਹਿਬ ਪੰਜਵੀਂ ਪਾਤਸ਼ਾਹੀ ਦਾ ਜਿਹੜਾ ਸਥਾਨ ਹੈਗਾ, ਜਿੱਥੇ ਖੁਸ਼ਬੂਆਂ, ਜਿੱਥੇ ਚਾਰੇ ਪਾਸੇ ਪ੍ਰਮਾਤਮਾ ਦੀਆਂ ਵਾਈਬ੍ਰੇਸ਼ਨਾਂ ਨੇ। ਗੱਲ ਕਰ ਰਹੇ ਹਾਂ ਬਾਬਾ ਜੀ ਦੇ ਨਾਲ। ਬਾਬਾ ਜੀ, ਸਵਾਗਤ ਹੈ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ।
ਹਾਂਜੀ ਮਹਾਰਾਜ, ਧੰਨਵਾਦ। ਤੁਸੀਂ ਸਾਡਾ ਇਹ ਇਸ਼ਤਿਹਾਰ ਪੜ੍ਹ ਕੇ ਸਾਡੇ ਨਾਲ ਇਹ ਇੰਟਰਵਿਊ ਕਰਨ ਆਏ ਜੀ।
ਬਾਬਾ ਜੀ, ਕਿਵੇਂ ਆਪਣੀ ਜ਼ਿੰਦਗੀ ਦਾ ਸੰਘਰਸ਼ ਸ਼ੁਰੂ ਕੀਤਾ, ਕਿਵੇਂ ਅੱਜ 20 ਸਾਲ ਹੋ ਗਏ ਕਵਾਇਦ 'ਚ ਲੱਗਿਆਂ ਨੂੰ ਔਰ ਆਪਣਾ ਸੁਪਨਾ ਸਾਕਾਰ ਕਰਨ ਦੇ ਲਈ ਆਪਣਾ ਮਨ ਇਹ ਬਣਾਇਆ?
ਇਹ ਵੇਖੋ ਜੀ, 20 ਸਾਲ ਤੋਂ ਪਹਿਲਾਂ ਵੀ ਅਸੀਂ ਵਿੱਦਿਆ ਹਾਸਲ ਕੀਤੀ ਆ, ਪਰ ਜਿਹੜਾ ਸਾਡਾ ਸਥਾਨ ਆ ਬਚਾਉਆਣਾ, ਹਾਂਜੀ, ਇਹ ਪੁਰਾਤਨ ਸਮੇਂ 'ਚ ਦੇਸ਼ ਕੌਮ ਦਾ ਬਚਾਓ ਕਰਦਾ ਆ। ਹਾਂਜੀ, ਉਹ ਬੇਸ ਦੇ ਵਿੱਚ ਅਸੀਂ ਮੌਕੇ 'ਤੇ ਵੇਖਿਆ ਵੀ ਆਪਣੇ ਦੇਸ਼ ਕੌਮ ਦਾ ਬਚਾਓ ਕਿਸ ਤਰ੍ਹਾਂ ਤੇ ਜਿਹੜਾ ਸਾਰਾ ਜਿਹੜਾ ਆਪਣਾ ਦੇਸ਼ ਆ, ਇਹ ਵਿਸ਼ਵ ਗੁਰੂ ਦਾ ਜਿਹੜਾ ਸੁਪਨਾ ਵਾ, ਉਹ ਕਿੱਦਾਂ ਸਾਕਾਰ ਕਰ ਸਕੇ, ਸਾਰੇ ਬੰਨਿਓ ਵਰਲਡ ਦੇ ਵਿੱਚ ਤਰੱਕੀ ਵੰਡ ਦੇ ਵਿੱਚ ਕਿਸ ਤਰ੍ਹਾਂ ਜਾ ਸਕੇ, ਇਹ ਬੇਸ ਦੇ ਨਾਲ ਬਚਾਓ ਕਿਸ ਤਰ੍ਹਾਂ ਹੋ ਸਕੇ, ਸਾਰਾ ਆਨੰਦਮਈ ਕਿਸ ਤਰ੍ਹਾਂ ਹੋ ਸਕੇ, ਬੇਗਮਪੁਰਾ ਸ਼ਹਿਰ ਕਿਸ ਤਰ੍ਹਾਂ ਬਣ ਸਕੇ, ਇਹ ਪ੍ਰੋਜੈਕਟ ਨੂੰ ਲੈ ਕੇ ਅਸੀਂ ਇਸ ਸੇਵਾ ਦੇ ਵਿੱਚ ਆਏ ਹਾਂ।
ਬਾਬਾ ਜੀ, ਚੌਹਾਂ ਵਰਨਾਂ ਦੇ ਸਾਂਝੇ ਤੁਸੀਂ ਹੋ, ਕਦੇ ਤੁਸੀਂ ਜਾਤ ਪਾਤ ਦਾ ਭੇਦਭਾਵ ਨਹੀਂ ਕੀਤਾ ਔਰ ਹਮੇਸ਼ਾ ਚੌਹਾਂ ਵਰਨਾਂ ਨੂੰ ਸਾਂਝਾ ਲੈ ਕੇ ਚੱਲੇ ਆ। ਕੀ ਕਹਿਣਾ ਚਾਹੋਗੇ ਕਿ ਜਿਸ ਦਿਨ ਦਾ ਇਹ ਮਿਸ਼ਨ ਸ਼ੁਰੂ ਕੀਤਾ, ਸਾਰੇ ਧਰਮਾਂ ਦੇ ਲੋਕ, ਸਾਰੇ ਕਾਸਟਾਂ ਦੇ ਲੋਕ ਜਿਹੜੇ ਹੈਗੇ ਆ, ਉਹ ਵੱਧ ਚੜ੍ਹ ਕੇ ਨਾਲ ਅਟੈਚ ਨੇ। ਉਹ ਵੀ ਇਹ ਚਾਹੁੰਦੇ ਨੇ ਵੀ ਸਾਡਾ ਜਿਹੜਾ ਭਾਰਤ ਹੈ, ਸਾਡਾ ਇਹ ਦੇਸ਼ ਹੈ ਜਿਹੜਾ, ਉਹ ਖੁਸ਼ੀਮਈ ਬਣੇ ਔਰ ਇਹ 'ਚ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਦੇ ਨਾਲ ਸਾਰੇ ਪਾਸੇ ਇੱਕ ਖੁਸ਼ਬੂ ਆਵੇ।
ਹਾਂਜੀ, ਠੀਕ ਹੈ ਜੀ, ਸੱਚ ਹੈ ਜੀ।
ਸਾਰੇ ਲੋਕ ਨਾਲ ਅਟੈਚ ਆ ਉਸ ਦੇ?
ਹਾਂਜੀ, ਹਾਂਜੀ, ਹਾਂਜੀ।
ਬਾਬੇ, ਕੀ ਕਹਿਣਾ ਚਾਹੋਗੇ?
ਕਿਹੜਾ ਨਹੀਂ ਅਟੈਚ ਇਸ ਚੀਜ਼ ਨਾਲ ਵੀ ਸਾਡਾ ਦੇਸ਼ ਵਰਲਡ ਦੇ ਵਿੱਚ ਪਹਿਲੇ ਨੰਬਰ ਤੇ ਆਵੇ, ਹਰੇਕ ਪੱਖ ਤੋਂ, ਤਰੱਕੀ ਦੇ ਪੱਖ ਚੋਂ ਵੀ, ਗਿਆਨ ਦੇ ਪੱਖ ਚੋਂ ਵੀ, ਸਾਰੇ ਪੱਖਾਂ ਦੇ ਵਿੱਚੋਂ।
ਬਾਬੇ, ਕਿਵੇਂ ਤੁਸੀਂ ਆਪਣੀ ਜ਼ਿੰਦਗੀ 'ਚ, ਕਿਵੇਂ ਤੁਹਾਡੇ ਮਨ 'ਚ ਕਿਵੇਂ ਆਇਆ ਇਹ ਵੀ ਮੈਂ ਇਹ ਖਿਆਲ ਕਿਵੇਂ ਆਇਆ? 20 ਸਾਲ ਪਹਿਲਾਂ ਤੋਂ ਤੁਸੀਂ ਕਿਵੇਂ, ਕਾਫੀ ਯੰਗ ਹੋਵੋਗੇ ਉਦੋਂ 20 ਸਾਲ ਪਹਿਲਾਂ, ਕਿਵੇਂ ਉਸ ਯੰਗ ਏਜ ਦੇ ਵਿੱਚ ਇਹ ਸ਼ੁਰੂ ਕੀਤਾ?
ਇਹ ਤੇ ਪੁਰਾਤਨ ਸਮੇਂ ਤੋਂ ਹੀ ਆ ਜੀ, ਜਦੋਂ ਆਪਣੇ ਰਿਸ਼ੀ ਮੁਨੀ ਤਪੱਸਿਆ ਕਰਦੇ ਸੀ, ਉਹ ਸੱਚ ਦੀ ਗੱਲ ਕਰਦੇ ਸੀ, ਉਹਨਾਂ ਦੇ ਹੌਲੀ ਹੌਲੀ ਇਲਹਾਮ ਆਉਂਦਾ ਰਿਹਾ। ਜਿੱਦਾਂ ਸਾਡੇ ਗੁਰੂ ਸਾਹਿਬ ਹੀ, ਗੁਰੂ ਨਾਨਕ ਪਾਤਸ਼ਾਹ, ਪਹਿਲਾਂ ਗੁਰੂ ਅੰਗਦ ਸਾਹਿਬ ਦੇ ਵਿੱਚ ਕੋਈ ਇਲਹਾਮ ਨਹੀਂ ਆਉਂਦਾ ਸੱਚ ਦਾ। ਜਦੋਂ ਗੁਰੂ ਨਾਨਕ ਪਾਤਸ਼ਾਹ ਦੀ ਸੰਗਤ ਕੀਤੀ ਤੇ ਉਹਨਾਂ ਨੂੰ ਸੱਚ ਦਾ ਇਲਹਾਮ ਆਇਆ, ਬਾਣੀ ਆਈ, ਉਹਨਾਂ ਨੇ ਸੱਚ ਨੂੰ ਅਗਾੜੀ ਪ੍ਰਕਾਸ਼ ਕੀਤਾ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਦੇ ਵਿੱਚ ਸਾਨੂੰ ਵੀ ਮੌਕੇ ਦੇ ਉੱਤੇ ਜੋ ਲੋੜ ਹੈ ਇਸ ਵੇਲੇ ਸੱਚ ਦੀ, ਉਸ ਨੂੰ ਉਸ ਇਲਹਾਮ ਸ਼ਬਦ ਦੇ ਸਰੂਪ ਦੇ ਵਿੱਚ ਆਉਂਦਾ, ਉਹਨੂੰ ਅਸੀਂ ਆਪਣਾ ਬਣਾ ਕੇ ਤੇ ਅੱਗੇ ਪੇਸ਼ ਕਰਨੀ।
ਬਾਬਾ, ਕੀ ਕਹਿਣਾ ਚਾਹੋਗੇ ਕਿ ਜਿਹੜਾ ਸਥਾਨ ਤੁਸੀਂ ਉੱਥੇ ਸੇਵਾ ਕਰ ਰਹੇ ਹੋ, ਉੱਥੇ 24 ਘੰਟੇ ਲੰਗਰ ਦੀ ਪ੍ਰਥਾ ਔਰ ਜਿਹੜੇ ਵੀ ਪ੍ਰਾਣੀ ਆਉਂਦੇ ਨੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜ ਕੇ ਉਹਨਾਂ ਦੇ ਮਨ ਦੇ ਵਿੱਚ ਵੈਰ ਵਿਰੋਧ ਕੱਢ ਕੇ ਇੱਕ ਨਵੀਂ ਖੁਸ਼ੀ ਉਹਨਾਂ ਦੇ ਮਨ 'ਚ ਪੈਦਾ ਹੁੰਦੀ।
ਠੀਕ ਹੈ ਜੀ। ਇਹ ਤਾਂ ਸਾਰੇ ਗੁਰਦੁਆਰਿਆਂ ਦੇ ਵਿੱਚ ਹੈਗੀ ਆ, ਜਿਹੜੀ ਬਾਹਰੀ ਪਰੰਪਰਾ ਵਾ ਹੈਗੀ ਆ। ਜਿਹੜੀ ਆਪਾਂ ਇਹ ਸ਼ਬਦ ਸਰੂਪ ਦੇ ਵਿੱਚ ਲੈਣ ਡਏ ਹਾਂ, ਜਿਹਦੇ ਨਾਲ ਸ਼ਬਦ ਦੇ ਨਾਲ ਸਾਰਾ ਜਿਹੜਾ ਵਰਲਡ ਆਨੰਦਮਈ ਹੋ ਜਾਣਾ। ਗੁਰੂ ਸਾਹਿਬ ਨੇ ਸ਼ਬਦ ਗੁਰੂ ਨੂੰ ਆਖਿਆ, ਸ਼ਬਦ ਦੇ ਵਿੱਚ ਜਿਹੜਾ ਗਿਆਨ ਆ, ਉਹਦੇ ਰਸ ਦੇ ਨਾਲ ਸਾਰਾ ਰਸਮਈ ਹੋ ਜਾਣਾ, ਸਾਰਾ ਆਨੰਦਮਈ ਹੋ ਜਾਣਾ। ਤੇ ਇਸ ਵਾਸਤੇ ਅਸੀਂ ਸਾਰੇ ਜਿਹੜੇ ਆਪਣੇ ਆ ਪੜ੍ਹੇ ਲਿਖੇ ਬੁੱਧੀਜੀਵੀ, ਗ੍ਰੈਜੂਏਟ, ਧਰਮਾਂ ਦੇ ਸਿੱਖਿਆਰਥੀ, ਜਿੰਨੇ ਵੀ ਧਰਮ ਆ, ਸਾਰਿਆਂ ਧਰਮਾਂ ਦੇ ਸਿੱਖਿਆਰਥੀ ਜਿਹੜੇ ਆ, ਮਹਾਂਪੁਰਸ਼ ਆ, ਸਤਪੁਰਖ ਆ, ਉਹਨਾਂ ਦਾ ਅਸੀਂ ਸਹਿਯੋਗ ਅਗਵਾਈ ਲੈਂਦੇ ਹਾਂ ਇਸ ਕਾਰਜ ਦੇ ਵਿੱਚ। ਤਦ ਹੀ ਸਫਲ ਹੋਣਾ, ਸਾਰਿਆਂ ਦਾ ਸਹਿਯੋਗ ਹੋਇਆ।
ਬਾਬਾ ਜੀ, ਕਿਸੇ ਵੀ ਸਥਾਨ ਦੇ ਉੱਤੇ ਕੋਈ ਧਾਰਮਿਕ ਸਮਾਗਮ ਹੁੰਦਾ, ਜਿਵੇਂ ਹੁਣ ਗੋਇੰਦਵਾਲ ਸਾਹਿਬ ਚੱਲ ਰਹੇ ਨੇ, ਜਿੱਥੇ ਵੀ ਹੁੰਦਾ ਤੇ ਤੁਹਾਨੂੰ ਵੱਧ ਚੜ੍ਹ ਕੇ ਤੁਸੀਂ ਹਰੇਕ ਸਥਾਨ ਤੇ ਜਾ ਕੇ ਹਿੱਸਾ ਪਾਉਂਦੇ ਹੋ ਔਰ ਆਪਣੀ ਸੰਗਤ ਲੈ ਕੇ ਜਾਂਦੇ ਹੋ।
ਹਾਂਜੀ, ਹਾਂਜੀ, ਹਾਂਜੀ। ਉਹ ਤੇ ਇੱਕ ਬੇਸ ਬਣਿਆ ਨਾ, ਉਹ ਤੇ ਸਾਰੇ ਹੀ ਜਾਂਦੇ ਆ, ਅਸੀਂ ਵੱਖਰਾ ਨਹੀਂ ਜਾਂਦੇ। ਹਾਂਜੀ, ਉਹ ਤੇ ਜਿੱਥੇ ਧਾਰਮਿਕ ਸਥਾਨਾਂ ਤੇ ਹੁੰਦੇ, ਪਰ ਇਹ ਜਿਹੜਾ ਪ੍ਰੋਜੈਕਟ ਆ, ਇਹ ਤੇ ਨਿਵੇਕਲਾ ਨਾ, ਜਿਹੜਾ ਗਿਆਨ ਸਰੂਪ ਦੇ ਵਿੱਚ ਦੇਣਾ। ਹਾਂਜੀ, ਜਿਹਦੇ ਨਾਲ ਸਾਰਿਆਂ ਦੀ ਜਿਹੜੀ ਬੁੱਧੀ ਸ਼੍ਰੇਸ਼ਟ ਹੋ ਜਾਣੀ ਆ। ਹਾਂਜੀ, ਗਿਆਨ ਹੀ ਸਾਰਾ ਮਨੁੱਖ ਨੂੰ ਜਿਹੜਾ ਸੰਚਾਲਕ ਆ ਮਨੁੱਖ ਦਾ, ਉਹ ਜੀਵਨ ਦੀ ਇੱਜ਼ਤ ਕਰਾਉਂਦਾ, ਉਹ ਜੀਵਨ ਦਾ ਨਿਆਂ ਦਿੰਦਾ, ਉਹ ਜੀਵਨ ਨੂੰ ਆਨੰਦ ਦਿੰਦਾ।
ਬੇਸਿਕਲੀ ਇਹ ਤੁਹਾਡਾ ਮਿਸ਼ਨ ਹੈ ਕੀ? ਮਤਲਬ ਇਸ ਮਿਸ਼ਨ 'ਚ ਆਪਾਂ ਕੀ ਕਰ ਰਹੇ ਹਾਂ, ਕਿਵੇਂ ਮਤਲਬ ਜਿਹੜੇ ਗ੍ਰੈਜੂਏਟਾਂ ਨੂੰ ਜੋੜ ਰਹੇ ਹਾਂ, ਕਿਵੇਂ ਉਹਨਾਂ ਦੇ ਮਨ ਦੇ ਵਿੱਚ ਫਿਰ ਇਸ ਗੱਲ ਦੇ ਵਿੱਚ ਭਾਵਨਾ ਆਉਂਦੀ, ਉਹਦੇ ਬਾਰੇ ਸਾਨੂੰ ਦੱਸੋ।
ਇਹ ਤੇ ਮਾਲਕੋ ਜੀ ਸਾਡੀ ਗੁਪਤ ਰੂਪ ਦੇ ਵਿੱਚ ਤੇ 20-30 ਸਾਲ ਤੋਂ ਚੱਲ ਰਿਹਾ ਸੀ ਕੰਮ। ਸ਼ਬਦ ਨੂੰ ਅਸੀਂ ਮਤਲਬ ਰੋਜ਼ ਦੇ ਰਹੇ ਹਾਂ, ਪਰ ਹੁਣ ਇਹਨੂੰ ਪ੍ਰਗਟ ਰੂਪ ਦੇ ਵਿੱਚ ਲੈ ਰਹੇ ਹਾਂ। ਜਿਸ ਤਰ੍ਹਾਂ ਇਸ਼ਤਿਹਾਰ ਦੇਣਾ, ਉਹਦੇ ਵਿੱਚ ਇਸ਼ਤਿਹਾਰ ਦੇ ਨਾਲ ਉਹ ਜਿਹੜੀ ਸਾਰੀ ਇਹ ਬੇਸ ਬਣਨਾ, ਉਹਨੇ ਗਿਆਨ ਨੇ ਫੈਲੋ ਹੋਣਾ ਤੇ ਉਹ ਗਿਆਨ ਦੇ ਨਾਲ ਸਾਰਾ ਆਪਣਾ ਦੇਸ਼ ਜਿਹੜਾ ਉਹ ਵਧੀਆ ਹੋ ਜਾਣਾ, ਤਰੱਕੀ ਹੋ ਜਾਣੀ ਸਾਰੇ ਬੰਨੇ।
ਬਾਬਾ ਜੀ, ਇਹ ਜਿਵੇਂ ਲਿਖਿਆ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਮੁੱਖ ਮੰਤਰੀ ਭਗਵੰਤ ਮਾਨ ਅਤੇ ਸਭ ਪਾਰਟੀ ਦੇ ਆਗੂਆਂ ਪ੍ਰਤੀ ਪ੍ਰੇਮ ਵਿਚਾਰ ਹੈ ਕਿ ਦੇਸ਼ ਕੌਮ ਨੂੰ ਚੜ੍ਹਦੀ ਕਲਾ ਅਤੇ ਹਰੇਕ ਪੱਖ ਤੋਂ ਤਰੱਕੀ ਨੰਬਰ 1 ਤੇ ਪਹੁੰਚਾਉਣ ਲਈ ਦਾਸ, ਜਿਸ ਤਰੀਕਾ ਤੁਸੀਂ ਆਪਦੀ ਗੱਲ ਕਰ ਰਹੇ ਹੋ, ਸ਼ਹੀਦ ਬਾਬਾ ਬਚੁਆਣਾ ਸਾਹਿਬ ਜੀ ਦੀ ਸਹਿਯੋਗ ਅਗਵਾਈ ਵਿੱਚ ਆਓ, ਜਿਸ ਸਦਕਾ ਭਾਰਤ ਵਿਸ਼ਵ ਗੁਰੂ ਹੋਣ ਦਾ ਸੁਪਨਾ ਸਾਕਾਰ ਕਰ ਲਵੇਗਾ, ਜਿਸ ਵਿੱਚ ਮਨੁੱਖੀ ਜੀਵਨ ਦਾ ਨਿਆਂ, ਜਿੱਤ, ਆਨੰਦ ਹੈ। ਧੰਨਵਾਦ ਸਹਿਤ ਸ਼ਹੀਦ ਬਾਬਾ ਬਚੁਆਣਾ ਸਾਹਿਬ, ਪਿੰਡ ਵਰਪਾਲ, ਅੰਮ੍ਰਿਤਸਰ। ਫੋਨ ਨੰਬਰ ਆ 98787 54564। ਬਾਬਾ ਜੀ, ਕਿਵੇਂ ਮਤਲਬ ਉਹ ਤਾਂ ਆ ਜਾਣਗੇ ਤੁਹਾਡੀ, ਲੋਕ ਇਹਨੂੰ ਸੁਣ ਕੇ ਤੁਹਾਡੇ ਨਾਲ ਅਟੈਚ ਹੋ ਜਾਣਗੇ, ਮਤਲਬ ਉਹ ਅਟੈਚ ਹੋਣ ਦੇ ਲਈ ਕਿਵੇਂ, ਮਤਲਬ ਤੁਹਾਡੇ ਮਨ 'ਚ ਕੀ ਇਹ ਆ ਵੀ ਕਿਵੇਂ ਅਟੈਚ ਹੋ ਕੇ ਤੁਹਾਡੇ ਨਾਲ ਤੁਸੀਂ?
ਉਹ ਸਾਡੇ ਕੋਲ ਸਾਰਾ ਪ੍ਰੋਜੈਕਟ ਬਣਿਆ ਹੋਇਆ।
ਗਿਆਨ ਸਰੂਪ ਦੇ ਵਿੱਚ। ਜੋ ਉਹਦਾ ਸੈਮੀਨਾਰ ਹੋਣਾ, ਉਹਦੇ ਨਾਲ ਸਾਰਾ ਅੱਗੇ ਚੱਲ ਜਾਣਾ।
ਬਾਬਾ ਜੀ, ਆਪਣਾ ਸਥਾਨ ਕਿਸ ਸਥਾਨ ਦੇ ਉੱਪਰ ਹੈਗਾ ਔਰ ਕਿਵੇਂ ਲੋਕ ਤੁਹਾਡੇ ਨਾਲ ਅਟੈਚ ਹੋ ਸਕਦੇ ਆ?
ਉਹ ਮਾਲਕੋ, ਇਹ ਜਿਹੜਾ ਸਥਾਨ ਆ, ਇਹ ਤੇ ਚੱਬਾ ਵਰਪਾਲ ਆ ਅੰਮ੍ਰਿਤਸਰ ਦੇ ਵਿੱਚ। ਉੱਥੇ ਸਾਡਾ ਇਹ ਸਥਾਨ ਬਣਿਆ ਹੋਇਆ, ਸਾਡੀਆਂ ਪੈਲੀਆਂ ਦੇ ਵਿੱਚ। ਹਾਂਜੀ, ਉਹ ਬੇਸ ਦੇ ਨਾਲ ਉਸ ਸਥਾਨ ਦੀ ਪਰੰਪਰਾ ਨੂੰ ਅੱਗੇ ਲੈ ਕੇ ਅਸੀਂ ਦੇਸ਼ ਕੌਮ ਦੇ ਬਚਾਓ ਵਾਸਤੇ ਤੁਰੇ।
ਬਾਬਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ। ਔਰ ਅਸੀਂ ਜਿਹੜੇ ਵੀ ਦਰਸ਼ਕ ਦੇਖ ਰਹੇ ਨੇ, ਨੰਬਰ ਨੀਚੇ ਤੁਹਾਡੇ ਕੋਲ ਆ ਗਿਆ 9878754564। ਇੱਕ ਨੰਬਰ ਹੋਰ ਆ 79863 38870। ਜੇ ਆਪਾਂ ਅੰਗਰੇਜ਼ੀ 'ਚ ਬੋਲੀਏ ਤਾਂ 09878754564। ਦੂਸਰਾ ਨੰਬਰ ਹੈ 7986338870। ਔਰ ਬਾਬਾ ਜੀ ਦਾ ਨਾਮ ਹੈ ਬਾਬਾ ਗੁਰਮੁਖ ਸਿੰਘ ਜੀ।
ਗੁਰਮੁਖ ਸਿੰਘ।